ਹਾਂਜੀ, ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਸ਼ੋਲਡਰ ਗਿਰਨ ਦੀ, modhe girne ਦੀ ਰਹਿੰਦੀ ਆ ਵੀ ਸਾਡੇ ਮੋਢੇ ਕਿਉਂ ਗਿਰਦੇ ਆ, ਅਸੀਂ ਗਲਾ ਵੀ ਡੀਪ ਪਾਉਣੇ ਆ ਜਾਂ ਡੀਪ ਘੱਟ ਪਾਉਣੇ ਆ। ਜਦੋਂ ਵੀ ਤੁਸੀਂ ਗਲਾ ਬਣਾ ਰਹੇ ਹੋ, ਦੇਖੋ ਜੇ ਗਲਾ ਤੁਹਾਡਾ ਇੱਥੋਂ 5.5 ਇੰਚ ਗਲਾ ਗਾ, ਮੰਨ ਲਓ ਦੇਖੋ ਆਹ ਗਲਾ 5.5 ਇੰਚ ਆ, ਤਾਂ ਜਦੋਂ ਵੀ ਤੁਸੀਂ ਪ੍ਰੈਸ ਨਾਲ ਚਿਪਕਾ ਕੇ ਰੱਖਦੇ ਹੋ ਗਲੇ ਨੂੰ, ਚਾਹੇ ਤੁਸੀਂ ਐਦਾਂ ਹੀ ਸਟਿਚ ਕਰ ਲੈਂਦੇ ਹੋ ਸਿਲਾਈ ਦੇ ਨਾਲ, ਤਾਂ ਤੁਸੀਂ ਨੇ 2 ਸੂਤ ਉੱਪਰੋਂ ਘੱਟ ਕਰਨਾ। ਦੇਖੋ 5.25 ਇੰਚ ਕਰਕੇ ਇਸ ਤਰੀਕੇ ਨਾਲ ਚੇਪ ਕੇ ਗਲੇ ਨੂੰ ਰੈਡੀ ਕਰ ਲੈਣਾ, ਨੀਚੇ ਤੋਂ 5.5 ਇੰਚ ਹੀ ਰੱਖਣਾਗਾ। ਇਹਦੇ ਨਾਲ ਵੀ ਆਪਣਾ ਤੀਰਾ ਡਿੱਗਣ ਦੇ ਵਿੱਚ ਵੀ ਮੰਨ ਲਓ ਆਪਾਂ ਨੂੰ ਦਿਖਦਾ ਨਹੀਂ ਤੀਰਾ, ਤੁਸੀਂ ਐ ਮੰਨ ਕੇ ਚੱਲੋ। ਤੇ ਜਦੋਂ ਤੁਹਾਡਾ ਇਹ ਗਲਾ ਤੁਸੀਂ ਇਸ ਤਰੀਕੇ ਨਾਲ ਰੈਡੀ ਕਰ ਲਿਆ, ਬੈਕ ਵਾਲਾ ਵੀ ਕਰ ਲਿਆ, ਜਦੋਂ ਆਪਾਂ ਨੇ ਸ਼ੋਲਡਰ ਵਾਲੀ ਸਿਲਾਈ ਮਾਰਨੀ ਆ, ਇਧਰਲੀ ਸਾਈਡ ਤੋਂ ਮੋਢੇ ਵਾਲੀ ਗਲਾਈ ਤੋਂ, ਮੰਨ ਲਓ ਜਿਵੇਂ ਆਪਣਾ ਮੋਢਾ ਗਾ, ਮੋਢੇ ਵਾਲੀ ਗਲਾਈ ਤੋਂ ਅੰਦਰ ਵੱਲ ਨੂੰ ਡਾਊਨ ਕਰਕੇ ਸਿਲਾਈ ਲਗਾਉਣੀ ਆ। ਜੇ ਤੁਸੀਂ ਇੱਥੇ 2 ਸੂਤ ਦੀ ਸਿਲਾਈ ਲਗਾ ਰਹੇ ਹੋ ਤਾਂ ਇੱਥੇ ਤੁਸੀਂ ਨੇ ਅੱਧੇ ਇੰਚ ਦੀ ਸਿਲਾਈ ਪਾਉਣੀ ਆ, ਅੰਦਰ ਨੂੰ ਸਿਲਾਈ ਰੱਖਣੀ ਆ, ਜਿਹਦੇ ਕਾਰਨ ਆਪਣਾ ਸ਼ੋਲਡਰ ਬਾਹਰ ਨੂੰ ਨਹੀਂ ਗਿਰੂਗਾ। ਇਹ ਅਸੀਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਵਰ ਕੀਤਾਗਾ ਵੀ ਆਪਣਾ ਮੋਢਾ ਜਿਹੜਾ ਜਦੋਂ ਵੀ ਤੁਸੀਂ ਗਲਾ ਵਗੈਰਾ ਲਗਾ ਰਹੇ ਹੋ ਤਾਂ ਗਿਰੇ ਨਾ। ਹਾਂਜੀ, ਅੱਜ ਦੀ ਵੀਡੀਓ ਆਪਾਂ ਭਾਰੀ ਨਾਪ ਦੇ ਵਿੱਚ ਦੱਸਾਂਗੇ ਤੁਹਾਨੂੰ, ਮੇਨ ਉਹਨਾਂ ਦੇ ਵਿੱਚ ਪਲੇਟਾਂ ਦੇ ਨਿਸ਼ਾਨ ਲਗਾਉਣੇ ਤੇ ਮੋਢੇ ਦੀ ਕਟਾਈ ਬਾਰੇ ਦੱਸਾਂਗੇ ਤੇ ਸਾਈਡ ਸਿਲਾਈ ਬਾਰੇ ਦੱਸਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾਗਾ ਵੀ ਉਹ ਕਿਸ ਤਰ੍ਹਾਂ ਆਪਾਂ ਨਿਸ਼ਾਨ ਵਗੈਰਾ ਲਗਾ ਰਹੇ ਹਾਂ। ਪੂਰੀ ਗਹਿਰਾਈ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ ਚੀਜ਼ਾਂ ਦੇ ਬਾਰੇ ਦੱਸਾਂਗੇ ਵੀ ਕਿੰਨੇ ਇੰਚ ਆਪਣੀ ਛਾਤੀ ਬਣਦੀ ਆ। ਨਾਪ ਰਾਉਂਡ ਦੇ ਵਿੱਚ ਲੈਤਾ ਹੋਇਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਪ ਦਿਖਾਵਾਂਗੇ ਵੀ ਆਪਣੇ ਕੋਲੇ ਨਾਪ ਕਿੰਨਾ ਲੈਤਾ ਹੋਇਆ। ਦੇਖੋ, ਸ਼ਰਟ ਦੀ ਲੰਬਾਈ ਹੈਗੀ ਆ 45 ਇੰਚ, ਛਾਤੀ ਦੇ ਵਿੱਚੋਂ 44 ਆ, ਕਮਰ 41 ਆ, ਹਿੱਪ 46 ਆ। ਹੁਣ ਆਪਾਂ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਐਡ ਕਰਨੇ ਆ, ਪੂਰੀ ਫਿਟਿੰਗ ਵਾਲਾ ਸੂਟ ਬਣਾਉਣਾ। ਦੇਖੋ ਆਪਾਂ ਨੇ ਛਾਤੀ ਦੇ ਵਿੱਚ ਆਪਣੀ ਰਾਉਂਡ ਦੇ ਵਿੱਚ ਮਿਣੀ ਹੋਈ ਆ, ਨਾਰਮਲ ਦੇ ਵਿੱਚ ਜ਼ਿਆਦਾ ਟਾਈਟ ਨਹੀਂ, ਨਾ ਹੀ ਜ਼ਿਆਦਾ ਲੂਜ਼ ਮਿਣਿਆ ਹੋਇਆ। 44 ਇੰਚ ਆ, ਤਾਂ ਆਪਾਂ ਇਹਦੇ ਵਿੱਚ 2 ਇੰਚ ਪਲੱਸ ਕਰਾਂਗੇ। ਦੇਖੋ 2 ਇੰਚ ਆਪਾਂ ਨੇ ਪਲੱਸ ਕਰਿਆ ਇਹਦੇ ਵਿੱਚ, ਤਾਂ 46 ਹੋ ਗਿਆ। ਇਹਦਾ ਮਤਲਬ ਛਾਤੀ ਦੇ ਵਿੱਚੋਂ ਆਪਣਾ 23 ਇੰਚ ਆਊਗਾ। ਕਮਰ ਆਪਣੀ ਹੈਗੀ ਆ 41 ਇੰਚ, ਕਮਰ ਦੇ ਵਿੱਚ ਆਪਾਂ 1 ਇੰਚ ਪਲੱਸ ਕਰਾਂਗੇ ਤਾਂ ਆਪਣਾ ਬਣ ਜਾਊਗਾ 42। 42 ਦਾ ਹਾਫ ਕਰਕੇ ਕਰਾਂਗੇ ਆਪਾਂ 21 ਇੰਚ। ਹਿੱਪ ਆਪਣੀ ਹੈਗੀ ਆ 46, ਹਿੱਪ ਦੇ ਵਿੱਚ ਵੀ ਆਪਾਂ 2 ਇੰਚ ਪਲੱਸ ਕਰਾਂਗੇ, 48 ਇੰਚ ਬਣ ਜਾਊਗਾ। ਦੇਖੋ, ਤੇ 24 ਇੰਚ ਆਪਣਾ ਨਾਪ ਆਊਗਾ ਹਿੱਪ ਦਾ। ਬਾਜੂ ਦੀ ਲੰਬਾਈ ਹੈਗੀ ਹੈ 16.5। ਆਰਮ ਅੱਗੇ ਤੋਂ ਵੈਲ ਰੱਖਣੀ ਆਪਾਂ ਨੇ 7 ਇੰਚ ਖੁੱਲੀ ਰੱਖਣੀ ਹੈ, ਮੰਨ ਲਓ ਟੋਟਲ ਰਾਉਂਡ ਦੇ ਵਿੱਚ 14 ਇੰਚ। ਪਲੋਇਟਾਂ ਨੇ ਜਿਹੜੀਆਂ ਇਹਨਾਂ ਦੀਆਂ ਆਪਾਂ ਪਾਵਾਂਗੇ 12 ਇੰਚ ਤੇ। ਗਲੇ ਇਹਨਾਂ ਦੇ ਨਾਰਮਲ ਪਾਉਣੇ ਆ, ਆਪਾਂ ਤੀਰਾ ਵਗੈਰਾ ਦੱਸਾਂਗੇ ਤੁਹਾਨੂੰ ਕਿੰਨਾ ਤੀਰਾ ਪਾਉਣਾ। ਆਲ ਓਵਰ ਸੂਟ ਆ, ਦੇਖੋ ਵਰਕ ਕਰਿਆ ਹੋਇਆ ਸੂਟ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਵਰਕ ਦੇਖਾਂਗੇ ਵੀ ਕਿੱਦਾਂ ਦਾ ਵਰਕ ਆ ਇਹਦਾ, ਸੈਂਟਰ ਵਗੈਰਾ ਆਪਾਂ ਨੇ ਦੇਖਣਾ ਹੋਊਗਾ। ਆ ਦੇਖੋ ਐਦਾਂ ਦਾ ਸੂਟ ਆ, ਦੇਖੋ ਵਰਕ ਇਹਦਾ ਬਿਲਕੁਲ ਸੈਂਟਰ ਦੇ ਵਿੱਚ ਕਰਿਆ ਹੋਇਆ, ਤਾਂ ਆਪਾਂ ਨੂੰ ਸੈਂਟਰ ਦੇ ਵਿੱਚੋਂ ਹੀ ਲੈਣਾ ਪਊਗਾ। ਦੇਖੋ ਤਾਂ ਆਪਾਂ ਵਰਕ ਨੂੰ ਆਪਸ ਦੇ ਵਿੱਚ ਜਿਹੜੀਆਂ ਲੰਬੀਆਂ ਕਲੀਆਂ ਜਾ ਰਹੀਆਂ ਨੇ ਉਹਨਾਂ ਨੂੰ ਆਪਸ ਦੇ ਵਿੱਚ ਮਿਲਾਵਾਂਗੇ, ਉਧਰੋਂ ਘੇਰੇ ਦਾ ਵਰਕ, ਉਧਰੋਂ ਗਲੇ ਦਾ। ਸੈਂਟਰ ਦੇ ਵਿੱਚ ਦੇਖੋ ਆਪਾਂ ਇਸ ਤਰ੍ਹਾਂ ਸ਼ਰਟ ਨੂੰ ਡਬਲ ਫੋਲਡਿੰਗ ਦੇ ਵਿੱਚ ਕਰ ਲਾਂਗੇ।
ਦੇਖੋ, ਆਪਾਂ ਸ਼ਰਟ ਨੂੰ ਆਪਸ ਦੇ ਵਿੱਚ ਕਲੀਆਂ ਮਿਲਾ ਲਈਆਂ ਤੇ ਸੈਂਟਰ ਵਾਲਾ ਜਿਹੜੀ ਗਲੇ ਦੀ ਪੱਟੀ ਦਿੱਤੀ ਹੈ ਉਹਨੂੰ ਬਿਲਕੁਲ ਸੈਂਟਰ ਕਰਕੇ ਇਸ ਤਰੀਕੇ ਨਾਲ ਰੱਖ ਲੈਣਾਗਾ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਾਪ ਲਗਾਵਾਂਗੇ। ਲੰਬਾਈ ਆਪਣੀ ਹੈਗੀ ਆ 45 ਇੰਚ, ਤਾਂ ਆਪਾਂ ਹਾਫ ਇੰਚ ਵੱਧ ਲਵਾਂਗੇ। ਸ਼ੋਲਡਰ ਦੇ ਵਿੱਚ ਮਾਰਜਨ ਆਊਗਾ ਜਿਹੜਾ 45.5 ਤੇ ਨਿਸ਼ਾਨ ਲਗਾਵਾਂਗੇ। ਹੁਣ ਦੇਖੋ, ਕਈ ਵਾਰ ਕੀ ਹੁੰਦਾ, ਵਰਕ ਜਿਹੜਾ ਪੱਟੀ ਦਾ ਹੁੰਦਾ ਉਹ ਜ਼ਿਆਦਾ ਛੋਟਾ ਮੰਨ ਲਓ ਦਿੱਤਾ ਹੁੰਦਾ, 8-9 ਇੰਚ ਦੇ ਵੀ ਦਿੱਤਾ ਹੁੰਦਾ, ਗਲਾ ਵੀ ਆਪਣਾ ਛੋਟਾ ਹੁੰਦਾ, ਤਾਂ ਤੁਸੀਂ ਕਿਸ ਤਰ੍ਹਾਂ ਦੇਖੋ ਉਹਨੂੰ ਉਹ ਕਰ ਸਕਦੇ ਹੋ। ਜੇ ਆਪਾਂ ਇੱਥੋਂ ਗਲਾ ਬਣਾਵਾਂਗੇ ਤਾਂ ਦੇਖੋ ਆਹ ਚੀਜ਼ ਬਿਲਕੁਲ ਵੀ ਅੱਛੀ ਨਹੀਂ ਲੱਗਣੀ। ਐਦਾਂ ਦੀ ਜੇ ਤੁਸੀਂ ਕੋਈ ਵੀ ਫੱਟੀ ਵਗੈਰਾ ਆ ਜੇ ਜਾਂ ਆਪਣੀ ਲੈਂਥ ਵੱਡੀ ਹੋਵੇ ਜ਼ਿਆਦਾ ਤੇ ਆਹ ਚੀਜ਼ ਦਾ ਗੈਪ ਰਹਿੰਦਾ ਹੋਵੇ, ਤਾਂ ਤੁਸੀਂ ਗਲੇ ਨੂੰ ਕੀ ਕਰਨਾ, ਉਲਟਾ ਕੇ ਬਣਾ ਲੈਣਾ। ਉਹਦੇ ਸਾਈਡ ਤੇ ਲੇਸ ਵਗੈਰਾ ਦਿੱਤੀ ਜਾਂਦੀ ਹੈ ਤਾਂ ਜਿਹੜਾ ਆਪਣਾ ਗੈਪ ਹੁੰਦਾ ਉਹ ਕਵਰ ਹੋ ਜਾਂਦਾਗਾ। ਹੁਣ ਆਪਾਂ ਦੇਖੋ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰਾ ਆਪਾਂ ਇਹਨਾਂ ਦਾ 6 ਇੰਚ ਪਾਵਾਂਗੇ। ਭਾਰੀ ਨਾਪ ਦੇ ਵਿੱਚ ਆਪਾਂ ਨੇ ਨਾਪ ਇਹਨਾਂ ਦਾ ਹੈਵੀ ਆ, ਦੇਖੋ ਭਾਰੀ ਨਾਪ ਹੈਗਾ ਤੇ ਗਲੇ ਵੀ ਠੀਕ ਪਾਉਂਦੇ ਨੇ ਨਾਰਮਲ ਤੇ, ਨਾ ਹੀ ਜ਼ਿਆਦਾ ਡੀਪ ਤੇ ਨਾ ਹੀ ਜ਼ਿਆਦਾ ਉਹ, ਮੰਨ ਲਓ ਫਰੰਟ ਤੋਂ ਪਾਉਣਗੇ ਇਹ 6.75 7 ਦੇ ਵਿੱਚ ਵਿੱਚ, ਜਿਹੜੀ ਬੈਕ ਹੋਊਗੀ ਉਹ ਆਪਾਂ ਨੇ 7 ਇੰਚ ਕੱਢਣਾ ਹੋਊਗਾ। ਤਾਂ ਹੁਣ ਆਪਾਂ ਤੀਰਾ ਵੀ ਇਹਨਾਂ ਦੇ 6 ਇੰਚ ਹੀ ਕਟਾਈ ਦਾ ਪਾਉਣਾ। ਦੇਖੋ ਬਿਲਕੁਲ ਇੱਕਦਮ ਸਹੀ ਫਿਟਿੰਗ ਆਊਗੀ। ਜਿਹੜਾ ਕੀ ਹੁੰਦਾ, ਜ਼ਿਆਦਾਤਰ ਲੇਡੀਜ਼ ਕੀ ਕਰਦੀਆਂ ਨੇ, ਭਾਰੀ ਨਾਪ ਨੂੰ ਲੈ ਕੇ ਤੀਰੇ ਦਾ ਸਾਈਜ਼ ਵੀ ਬਹੁਤ ਜ਼ਿਆਦਾ ਵਧਾ ਦਿੰਦੀਆਂ ਨੇ, ਜਿਹਦੇ ਕਾਰਨ ਆਪਣੇ ਵਾਰ-ਵਾਰ ਸ਼ੋਲਡਰ ਗਿਰਦੇ ਰਹਿੰਦੇ ਨੇ। ਤਾਂ ਤੁਸੀਂ ਤੀਰੇ ਦਾ ਜ਼ਿਆਦਾ ਫਰਕ ਨਹੀਂ ਪਾਉਣਾ ਜੇ ਗਲੇ ਆਮ ਨਾਰਮਲ ਇੰਨੇ ਸਾਈਜ਼ ਦੇ ਵਿੱਚ ਪਾ ਰਹੇ ਹੋਗੇ। ਜੇ ਤਾਂ ਗਲਾ ਬਿਲਕੁਲ ਛੋਟਾ ਪਾ ਰਹੇ ਹੋ ਦੇਖੋ ਫਿਰ ਤਾਂ ਤੁਹਾਨੂੰ ਤੀਰਾ ਵਧਾਉਣਾ ਪਊਗਾ, 13 ਇੰਚ ਪਾ ਲਓਗੇ। ਜੇ ਬਿਲਕੁਲ ਹੀ ਛੋਟਾ ਪਾ ਰਹੇ ਹੋ ਤਾਂ 7 ਇੰਚ ਮੰਨ ਲਓ 14 ਇੰਚ ਤੀਰਾ ਪਾ ਲਓਗੇ। ਜੇ ਤੁਸੀਂ ਇੰਨੇ ਸਾਈਜ਼ ਦੇ ਵਿੱਚ ਇੰਨਾ ਗਲੇ ਦਾ ਨਾਪ ਪਾਓਗੇ ਤਾਂ ਤੁਸੀਂ 12 ਇੰਚ ਤੀਰਾ ਹੀ ਪਾਉਣਾਗਾ। ਤਾਂ ਨੀਚੇ ਨੂੰ ਨਿਸ਼ਾਨ ਆਪਣੇ 6.5 ਹੀ ਲਗਾਉਣਾ, ਕਿਉਂਕਿ ਇਹ ਉੱਪਰੋਂ ਜ਼ਿਆਦਾ ਲੂਜ਼ ਆ ਤੇ ਆਹ ਗਲਾਈ ਵੀ ਵਧੂਗੀ, ਉਸੇ ਹਿਸਾਬ ਨਾਲ ਆਪਾਂ ਨੇ ਮੋਢੇ ਦਾ ਸਾਈਜ਼ ਵੀ 6.5 ਹੀ ਲੈਣਾ, ਇਦੋਂ ਜ਼ਿਆਦਾ ਨਹੀਂ ਲੈਣਾ। ਤਾਂ ਇੱਥੋਂ ਆਪਾਂ ਨਾਪ ਲਗਾਵਾਂਗੇ। ਦੇਖੋ ਆਪਣੇ 46 ਇੰਚ ਬਣਿਆ ਸੀਗਾ, 44 ਇੰਚ ਇਹਨਾਂ ਦੀ ਉੱਪਰੋਂ ਛਾਤੀ ਸੀ ਰਾਊਂਡ ਦੇ ਵਿੱਚ, 2 ਇੰਚ ਆਪਾਂ ਨੇ ਇਹਦੇ ਵਿੱਚ ਪਲੱਸ ਕੀਤਾ 46, ਤਾਂ ਆਪਾਂ ਨੇ 23 ਇੰਚ ਤੇ ਨਿਸ਼ਾਨ ਲਗਾਉਣਾ। ਦੇਖੋ 2 ਇੰਚ ਆਪਾਂ ਐਕਸਟਰਾ ਮਾਰਜਨ ਦਾ ਲਗਾਵਾਂਗੇ। ਇਹ ਤਾਂ ਹਾਂਜੀ ਦੇਖੋ 6 ਇੰਚ ਆਪਾਂ ਨੇ ਇੱਥੋਂ ਲੈਤਾ ਤੇ 6 ਇੰਚ ਹੀ ਆਪਾਂ ਸਾਹਮਣਾ ਲਗਾਵਾਂਗੇ। ਆਹ ਵਾਲੀ ਚੀਜ਼ ਆ ਗਈ। ਹੁਣ ਜਿਹੜੀ ਤੁਸੀਂ ਇੱਥੋਂ ਗਲਾਈ ਪਾਉਣੀ ਆ ਦੇਖੋ ਉਹ ਕਿਸ ਤਰੀਕੇ ਨਾਲ ਪਾਉਣੀ ਹੈਗੀ। ਜ਼ਿਆਦਾਤਰ ਤਾਂ ਬਹੁਤ ਜ਼ਿਆਦਾ ਗਲਾਈ ਪਾ ਦਿੰਦੇ ਨੇ ਵੀ ਆਹ ਚੀਜ਼ ਤੋਂ ਜ਼ਿਆਦਾ ਟਾਈਟ ਰਹਿ ਜਾਂਦਾ, ਜਾਂ ਬਿਲਕੁਲ ਹੀ ਘੱਟ ਗਲਾਈ ਪਾਉਂਦੇ ਨੇ ਜਿਹਦੇ ਕਾਰਨ ਇੱਥੇ ਵਲ ਪੈਂਦੇ ਰਹਿੰਦੇ ਆ। ਤਾਂ ਤੁਸੀਂ ਨੇ ਇੱਥੋਂ ਮਿਣ ਕੇ ਲਾਉਣਾ 1 ਇੰਚ ਤੇ ਨਿਸ਼ਾਨ। ਦੇਖੋ ਆਹ ਚੀਜ਼ ਦਾ ਨਿਸ਼ਾਨ ਆਪਾਂ ਨੇ 1 ਇੰਚ ਦਾ ਲਗਾਤਾ। ਹੁਣ ਜਿਹੜਾ ਆਪਾਂ ਨੇ ਛਾਤੀ ਦਾ ਨਾਪ ਲੈਤਾ ਇੱਥੇ ਲਗਾਇਆ 23 ਇੰਚ, ਤਾਂ ਤੁਸੀਂ ਇੱਥੋਂ ਚੱਕੋਗੇ ਗਲਾਈ ਦੇ ਵਿੱਚ, ਦੇਖੋ ਸ਼ੇਪ ਇਹਦੀ ਐਸੇ ਹਿਸਾਬ ਨਾਲ ਇਹਦੀ ਸ਼ੇਪ ਲਗਾਉਣੀ ਆ।
ਜੇ ਤੁਸੀਂ ਇੱਥੋਂ ਪੂਰੀ ਇੱਕੋ ਦਮ ਗਲਾਈ ਪਾਤੀ ਤਾਂ ਤੁਹਾਡੀ ਆਹ ਚੀਜ਼ ਚੋਂ ਕੀ ਹੋਊਗਾ, ਫਸ ਜੂਗੀ ਸ਼ਰਟ। ਜਿਹੜਾ ਆਪਾਂ ਨੇ ਨਿਸ਼ਾਨ ਲਗਾਇਆ ਸਾਹਮਣੇ ਦਾ, ਮੰਨ ਲਓ ਇਹ ਤੁਸੀਂ ਉੱਪਰੋਂ ਅੰਦਾਜ਼ੇ ਨਾਲ ਲਗਾ ਸਕਦੇ ਹੋ 4 ਇੰਚ ਤੇ ਨਿਸ਼ਾਨ। ਇੱਥੋਂ ਗਲਾਈ ਨੂੰ ਪੂਰੀ ਮਿਲਾ ਦੇਣਾ ਆਪਸ ਦੇ ਵਿੱਚ। ਹੁਣ ਆਪਾਂ ਲਗਾਵਾਂਗੇ ਇਹਦੇ ਕਮਰ ਦਾ ਨਿਸ਼ਾਨ। ਕਮਰ ਦੇ ਵਿੱਚੋਂ ਇਹਨਾਂ ਦੇ ਆਉਂਦਾ 21 ਇੰਚ, 3 ਇੰਚ ਆਪਾਂ ਐਕਸਟਰਾ ਪਲੇਟਾਂ ਦਾ ਲੈਣੇ ਹੁੰਦੇ ਆ। ਹੁਣ ਆ ਗਈ ਆਪਣੀ ਸਾਈਡ ਸਿਲਾਈ। ਜੇ ਤੁਸੀਂ ਸਾਈਡ ਸਿਲਾਈ 15 ਇੰਚ ਰੈਡੀ ਰੱਖ ਰਹੇ ਹੋ, ਬਾਰ-ਬਾਰ ਤੁਸੀਂ ਨਿਸ਼ਾਨ ਚੇਂਜ ਨਹੀਂ ਕਰਨੇ, ਤਾਂ ਤੁਸੀਂ ਨੇ 1.5 ਇੰਚ ਵੱਧ ਲਗਾਉਣਾ, ਮੰਨ ਲਓ 16.5 ਇੰਚ ਤੇ ਨਿਸ਼ਾਨ ਲਗਾਓਗੇ। ਜੇ 15 ਇੰਚ ਸਾਈਡ ਸਿਲਾਈ ਪਲੇਟਾਂ ਪਾ ਕੇ ਕੰਪਲੀਟ ਕਰਕੇ ਰੈਡੀ ਕਰ ਰਹੇ ਹੋਗੇ ਤਾਂ ਤੁਸੀਂ ਨੇ ਸਾਈਡ ਸਿਲਾਈ ਦਾ ਨਿਸ਼ਾਨ ਕੀ ਕਰਨਾ ਹੋਊਗਾ, 1.5 ਇੰਚ ਵੱਧ ਲਗਾਉਣਾ ਹੋਊਗਾ, ਤਾਂ 16.5 ਤੇ ਨਿਸ਼ਾਨ ਲਗਾ ਲਓਗੇ, ਤੁਹਾਨੂੰ ਬਾਰ-ਬਾਰ ਸ਼ਰਟ ਬਣਾਉਣ ਵੇਲੇ ਨਾਪਣਾ ਨਹੀਂ ਪਊਗਾ। ਹਿੱਪ ਦੇ ਵਿੱਚੋਂ ਲਗਾਵਾਂਗੇ, ਹਿੱਪ ਇਹਨਾਂ ਦੀ ਹੈਗੀ ਆ 24 ਇੰਚ, 1.5 ਇੰਚ ਆਪਾਂ ਇੱਥੇ ਮਾਰਜਨ ਦਾ ਦੇਵਾਂਗੇ। ਹੁਣ ਜਿਹੜਾ ਆਪਾਂ ਨੇ ਘੇਰਾ ਹੈਗਾ ਉਹ ਹਿੱਪ ਨੂੰ ਆਮ ਇੰਚ ਘੱਟ ਰੱਖ ਦਿੰਦੇ ਆਪਾਂ, ਅੱਧਾ ਇੰਚ, ਜ਼ਿਆਦਾਤਰ 1 ਇੰਚ ਵੀ ਘਟਾ ਲੈਂਦੇ ਆ, ਪਰ ਆਪਾਂ ਹਾਫ ਇੰਚ ਘੱਟ ਕੇ ਚੱਲਾਂਗੇ। 23.5 ਇੰਚ, 13.25 ਤੇ ਨਿਸ਼ਾਨ ਲਗਾਵਾਂਗੇ, ਜਾਨੀ ਕਿ 26.5 ਇੰਚ ਕਟਾਈ ਦਾ ਕਰਾਂਗੇ ਆਪਾਂ। ਹੁਣ ਦੇਖੋ ਬਿਲਕੁਲ ਆਪਾਂ ਨੇ ਸਿੱਧਾ ਨਿਸ਼ਾਨ ਲਗਾਉਣਾਗਾ ਇੱਥੋਂ ਤੇ ਇੱਥੋਂ ਉੱਪਰ ਤੱਕ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਮਿਲਾ ਲਾਂਗੇ। ਹੁਣ ਆਪਾਂ ਇਹਦੀ ਕਰ ਦਾਂਗੇ ਕਟਾਈ। ਹੁਣ ਇਹਦੀ ਆਪਾਂ ਕਰਾਂਗੇ ਕਟਾਈ। ਨਿਸ਼ਾਨ ਲਗਾ ਰੱਖੇ ਨੇ, ਇਹਦੀ ਸ਼ੇਪ ਵਗੈਰਾ ਜ਼ਿਆਦਾ ਨਹੀਂ ਹੈਗੀ, ਦੇਖਣ ਨੂੰ ਆਪਾਂ ਨੂੰ ਬਿਲਕੁਲ ਸਿੱਧੀ ਲੱਗ ਰਹੀ ਹੈ। ਦੇਖੋ ਕਿਉਂਕਿ ਉੱਪਰੋਂ ਵੀ ਉਨੀ ਹੀ ਆ, ਨੀਚੇ ਤੋਂ ਵੀ ਉਨੀ ਆ, ਕਮਰ ਵੀ ਜ਼ਿਆਦਾ ਇਹਨਾਂ ਦੀ। ਜੇ ਕਮਰ ਘੱਟ ਹੋਵੇ ਤਾਂ ਆਪਣੀ ਇੱਥੋਂ ਆਹ ਚੀਜ਼ ਦੀ ਡੂੰਘਾਈ ਪੈ ਜਾਂਦੀ ਆ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇੱਥੇ ਤੱਕ ਦੇਖੋ ਆਪਾਂ ਨੇ ਕੱਟ ਲਗਾ ਲਿਆ। ਹੁਣ ਆਪਾਂ ਸਿੱਧਾ ਕੱਟ ਲਗਾਉਣਾ ਇੱਧਰ। ਹੁਣ ਤੁਸੀਂ ਧਿਆਨ ਦੇ ਨਾਲ ਗਲਾਈ ਦੇਣੀ ਆ। ਦੇਖੋ ਆਹ ਵਾਲੀ ਚੀਜ਼ ਆ ਜਿਹੜੀ, ਦੇਖਦੇ ਰਹਿਣਾ ਤੁਸੀਂ ਕਿਸ ਤਰੀਕੇ ਨਾਲ ਆਪਾਂ ਗਲਾਈ ਪਾ ਰਹੇ ਆ ਇਹਦੇ ਵਿੱਚ। ਆਹ ਦੇਖੋ ਪ੍ਰੋਪਰ ਰਾਉਂਡ ਸ਼ੇਪ ਦੇ ਵਿੱਚ ਆਈ ਆ। ਹੁਣ ਆਪਾਂ ਇੱਥੇ ਲਗਾ ਦਾਂਗੇ ਕੱਟ। ਤੇ ਨੀਚੇ ਤੋਂ ਜਿਹੜਾ ਕੱਪੜਾ ਆਪਣਾ ਆਹ ਵੇਸਟ ਹੁੰਦਾ, ਬਹੁਤ ਜ਼ਿਆਦਾ ਫੋਲਡਿੰਗ ਦੇ ਵਿੱਚ ਆ, ਜਿੰਨਾ ਆਪਾਂ ਨੂੰ ਮਾਰਜਨ ਚਾਹੀਦਾ ਹੁੰਦਾ ਤੁਸੀਂ ਉਹਨੂੰ ਨਾ ਫਿਨਿਸ਼ਿੰਗ ਦੇ ਦੋਗੇ ਨੀਚੇ ਤੋਂ। ਆਪਾਂ ਕੱਟਣੀ ਆ ਬੈਕ, ਫਰੰਟ ਪੱਲੇ ਨੂੰ ਆਪਾਂ ਇਹਦੇ ਉੱਪਰ ਰੱਖਾਂਗੇ, ਬਿਲਕੁਲ ਬਰਾਬਰ ਕਰਕੇ ਰੱਖ ਲਾਂਗੇ ਇਹਦੇ। ਹਾਂਜੀ ਦੇਖੋ ਹੁਣ ਆਪਾਂ ਨੇ ਫਰੰਟ ਪੱਲੇ ਨੂੰ ਬੈਕ ਸਾਈਡ ਦੇ ਉੱਪਰ ਰੱਖਿਆ, ਕੱਪੜਾ ਫੋਲਡਿੰਗ ਕਰਕੇ ਆਪਾਂ ਨੇ ਰੱਖ ਲਿਆ ਸੀ। ਇੱਥੇ ਤੱਕ ਆਪਾਂ ਸੇਮ ਉਸੇ ਤਰ੍ਹਾਂ ਹੀ ਕਟਾਈ ਲੈ ਕੇ ਜਾਣੀ ਆ। ਫਿਰ ਤੁਹਾਨੂੰ ਆ ਬਾਅਦ ਚ ਨਿਸ਼ਾਨ ਦੱਸਾਂਗੇ ਕਿਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਗਾਉਣੇ। ਇਹਦੇ ਉੱਪਰ ਰੱਖ ਕੇ ਆਪਾਂ ਨੇ ਇਸੇ ਤਰੀਕੇ ਨਾਲ ਇਹਦੀ ਕਟਾਈ ਕਰ ਦਾਂਗੇ, ਬਿਲਕੁਲ ਨਾਲ ਨਾਲ ਜਾਊਗਾ। ਦੇਖੋ ਇਹਦੇ ਹੁਣ ਆਪਾਂ ਇੱਥੋਂ ਕੀ ਕਰ ਲੈਣਾਗਾ, ਇਸ ਤਰ੍ਹਾਂ ਕੱਪੜੇ ਨੂੰ ਫੋਲਡਿੰਗ ਵੀ ਕਰ ਲੈਂਦੇ ਹੁੰਦੇ ਆ, ਕਈ ਵਾਰ ਸਿੱਧਾ ਵੀ ਰੱਖ ਲੈਂਦੇ ਆ, ਕਿਉਂਕਿ ਇਹ ਆਲ ਓਵਰ ਸੂਟ ਹੈਗਾ, ਪੂਰੇ ਦਾ ਪੂਰਾ ਕੱਪੜਾ ਆਪਣੇ ਨਾਲ ਆਗਾ। ਦੇਖੋ ਆਪਾਂ ਐ ਤਾਂ ਹੈ ਨਹੀਂ ਵੀ ਇਹਨੂੰ ਅਲੱਗ ਤੋਂ ਉਤਾਰ ਕੇ ਰੱਖੇ ਹੋਏ ਨੇ ਪੀਸ। ਤਾਂ ਹੁਣ ਆਪਾਂ ਇਸ ਤਰ੍ਹਾਂ ਦੀ ਗਲਾਈ ਪਾ ਦੇਣੀ ਆ। ਹਾਫ ਇੰਚ ਆਪਾਂ ਨੇ ਮਾਰਜਨ ਦੇਣਾ। ਜ਼ਿਆਦਾ ਕਸਟਮਰ ਕੀ ਕਹਿੰਦੇ ਨੇਗੇ ਵੀ ਤੁਸੀਂ ਜਿਹੜੀ ਹਾਫ ਇੰਚ ਵੱਧ ਲੈਂਦੇ ਹੋ, ਇਹਦੇ ਕਾਰਨ ਕੀ ਹੁੰਦੇ ਆ, ਸਾਡੇ ਮੋਢੇ ਵੱਧ ਜਾਂਦੇ ਆ। ਇਹ ਆਪਾਂ ਬਾਰ-ਬਾਰ ਵੀਡੀਓ ਦੇ ਵਿੱਚ ਦੱਸਦੇ ਆ ਤੁਹਾਨੂੰ ਵੀ ਇਹ ਹਾਫ ਇੰਚ ਵੱਧ ਲੈਣ ਦੇ ਨਾਲ ਆਪਣਾ ਸ਼ੋਲਡਰ ਕਦੇ ਵੀ ਨਹੀਂ ਵੱਧਦੇ, ਮੋਢੇ ਮੰਨ ਲਓ ਜਿਹੜੀ ਨਾ ਇਹਦੀ ਕਾਟ ਦਾ ਕੋਈ ਫਰਕ ਪਵੇ, ਇਹ ਆਪਣਾ ਉਹੀ ਜਦੋਂ ਗੁੰਮ ਤੀਰੇ ਪਾਉਣੇ ਆ ਤਾਂ ਉਹਦੇ ਵਿੱਚ ਮਾਰਜਨ ਕਵਰ ਹੋ ਜਾਂਦਾ। ਹਾਂਜੀ, ਹੁਣ ਆਪਾਂ ਇੱਥੋਂ ਗਲਾਈ ਪਾਉਣੀ ਆ। ਦੇਖੋ ਇਹ ਗਲਾਈ ਤੁਸੀਂ ਬੈਕ ਸਾਈਡ ਤੋਂ ਕਿੰਨੀ ਪਾਉਂਗੇ, ਇਹ ਗਲਾਈ ਵੀ ਤੁਸੀਂ 1.25 ਇੰਚ ਦੇ ਵਿੱਚ ਗਲਾਈ ਨੂੰ ਪਾਉਣਾ ਹੋਊਗਾ। ਜਿਹੜੀ ਤੁਸੀਂ ਨੇ ਆਹ ਵਾਲੀ ਕਾਰਨਰ ਬਣਾਇਆ ਹੋਇਆ, ਇਸੇ ਤੋਂ ਤੁਸੀਂ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਲੈਣਾ ਜਿੱਥੋਂ ਆਪਾਂ ਨੇ ਗਲਾਈ ਨੂੰ ਲੈ ਕੇ ਜਾਣਾਗਾ। ਹੁਣ ਇੱਥੋਂ ਤੁਸੀਂ ਐ ਨਿਸ਼ਾਨ ਲਗਾਓਗੇ, ਦੇਖੋ ਆਹ ਵਾਲੇ, ਦੇਖੋ ਇਸ ਤਰੀਕੇ ਨਾਲ ਤੁਹਾਡੀ ਬੈਕ ਦੀ ਸ਼ੇਪ ਆਊਗੀ। ਹਾਫ ਇੰਚ ਆਪਾਂ ਮਾਰਜਨ ਇਹ ਵਧਮਾ ਕੱਟਾਂਗੇ। ਹਾਂਜੀ, ਆਹ ਦੇਖੋ ਇਹ ਆਪਣੀ ਬੈਕ ਦੀ ਗਲਾਈ ਪੈ ਗਈ। ਇਸੇ ਹਿਸਾਬ ਦੇ ਨਾਲ ਹੁਣ ਆਪਾਂ ਲਾਉਣੇ ਆ ਪਲੇਟਾਂ ਦੇ ਨਿਸ਼ਾਨ। ਹੁਣ ਦੇਖੋ ਆਪਣੀ ਪਲੇਟ 12 ਇੰਚ ਤੇ ਪਲੇਟ ਨੇਗੀਆਂ, ਤਿਆਰ 12 ਤੇ ਨੇ, ਤਾਂ ਆਪਾਂ 12.5 ਤੇ ਨਿਸ਼ਾਨ ਲਗਾਵਾਂਗੇ। ਹਾਂਜੀ, ਜਿਹੜਾ ਆਹ ਵਾਲਾ ਗੈਪ ਹੁੰਦਾ ਇਹ ਆਪਾਂ ਹਰ ਕਿਸੇ ਦੇ 3.5 3.25 ਨਹੀਂ ਲਗਾਉਂਦੇ, ਇਹ ਸਾਈਜ਼ ਦੇ ਹਿਸਾਬ ਨਾਲ ਗੈਪ ਪਾਉਣਾ ਚਾਹੀਦਾ। ਜਿਵੇਂ ਆਪਾਂ 20 ਇੰਚ ਛਾਤੀ ਦੇ ਵਿੱਚ ਤਾਂ ਆਪਾਂ 3.5 3.25 ਦੇ ਵਿੱਚ ਲਗਾ ਲੈਂਦੇ ਹੁੰਦੇ ਆ, ਤਾਂ ਇਹਦੇ ਆਪਾਂ 3.75 ਦੇ ਕਰੀਬ ਨਿਸ਼ਾਨ ਲਗਾਵਾਂਗੇ ਜੋ ਸੈਂਟਰ ਵਾਲਾ ਗੈਪ ਹੋਊਗਾ। ਨੀਚੇ ਨੂੰ ਆਪਾਂ 6.5, ਜੇ ਕਈਆਂ ਦਾ ਪੇਟ ਜ਼ਿਆਦਾ ਹੁੰਦਾ ਤਾਂ ਤੁਸੀਂ ਇਹ ਪਲੇਟ ਲੰਬੀ 6 ਇੰਚ ਵੀ ਪਾ ਸਕਦੇ ਹੋ, ਆਮ ਆਪਾਂ 6.5 ਇੰਚ ਹੀ ਪਾਉਣੇ ਹੁੰਦੇ ਆ, 3.75 ਹੀ ਆਪਾਂ ਨੀਚੇ ਤੋਂ ਨਿਸ਼ਾਨ ਲਗਾਵਾਂਗੇ। ਹੁਣ ਜਿਹੜਾ ਆਹ ਵਾਲਾ ਗੈਪ ਹੋਊਗਾ ਤਾਂ ਆਪਾਂ ਇੱਥੇ 2 ਇੰਚ ਦਾ ਗੈਪ ਰੱਖਾਂਗੇ, ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ। ਜਿਹੜਾ ਤੁਸੀਂ ਇੱਥੋਂ ਦਾ ਨਿਸ਼ਾਨ ਲਗਾਓਗੇ, ਜਿਹੜਾ ਆਪਾਂ ਨੇ ਸਾਈਡ ਦਾ ਨਿਸ਼ਾਨ ਲਗਾਉਣਾ ਉਹ ਲਗਾਵਾਂਗੇ ਆਪਾਂ 8.5 ਦੇ ਵਿੱਚ, ਉੱਪਰੋਂ ਲੈ ਕੇ ਨੀਚੇ ਵਾਲੀ ਟੇਢੀ ਪਲੇਟ ਦਾ ਨਿਸ਼ਾਨ ਆਪਾਂ 8.5 ਇੰਚ ਦਾ ਲਗਾਵਾਂਗੇ। ਇੱਥੋਂ ਆਪਾਂ ਨਿਸ਼ਾਨਾਂ ਨੂੰ ਇੱਕ ਵਾਰੀ ਡਾਰਕ ਕਰਕੇ ਦਿਖਾਵਾਂਗੇ। ਦੇਖੋ ਆਪਣਾ ਪਲੋਈਆਂ ਦੀ ਸ਼ੇਪ ਕਿਸ ਤਰ੍ਹਾਂ ਜਾ ਰਹੀ ਆ। ਹੁਣ ਆਪਾਂ ਜਿਹੜਾ ਉੱਪਰ ਵਾਲਾ ਨਿਸ਼ਾਨ ਇਹਦੇ ਨਾਲੋਂ ਹਾਫ ਇੰਚ ਵੱਧ ਲਗਾਉਣਾ, ਇਹ ਆਪਾਂ ਨੇ 2 ਲਗਾਇਆ, ਉੱਪਰ ਵਾਲਾ 2.5। ਇਹ ਆਪਾਂ ਤੁਹਾਨੂੰ ਦੱਸਿਆ ਸੀ ਨਿਸ਼ਾਨ ਵੀ ਤੁਸੀਂ ਕਿਸ ਤਰੀਕੇ ਨਾਲ ਸੌਖੇ ਤਰੀਕੇ ਨਾਲ ਲਗਾ ਸਕਦੇ ਹੋ। ਜਿਹੜੀ ਆਪਣੀ ਲੰਬੀ ਪਲੇਟ ਆ ਰਹੀ ਆ ਉੱਥੇ ਤੁਸੀਂ ਐਂਚੀ ਟੇਪ ਨੂੰ ਇਸ ਤਰੀਕੇ ਨਾਲ ਬਿਲਕੁਲ ਸਿੱਧਾ ਰੱਖੋਗੇ, ਨਾ ਇਸ ਤਰ੍ਹਾਂ ਨਾ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ, ਸਿੱਧਾ ਰੱਖੋਗੇ ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਲੰਬਾ ਨਿਸ਼ਾਨ ਲਗਾਓਗੇ, ਐਟੋਮੈਟਿਕਲੀ ਤੁਹਾਡਾ 2.5 ਇੰਚ ਦੀ ਲੂਜ਼ਿੰਗ ਰਹਿ ਜੂਗੀ। ਇਸ ਨਿਸ਼ਾਨ ਨੂੰ ਸਿੱਧੀ ਲਗਾ ਕੇ ਦੇਖੋ।
ਆ ਦੇਖੋ, ਆਹ ਨਿਸ਼ਾਨ ਆਪਣਾ ਬਿਲਕੁਲ ਸਹੀ ਆ ਰਿਹਾ। ਆ ਆਪਾਂ ਨੇ 2 ਇੰਚ ਦਾ ਗੈਪ ਪਾਇਆ, ਉੱਪਰ ਵਾਲਾ 2.5 ਦਾ ਪਾਇਆ। ਇੱਥੋਂ ਆਪਾਂ ਨੇ ਸਿੱਧਾ ਨਿਸ਼ਾਨ ਲਗਾਇਆ। ਕਈ ਵਾਰ ਕੀ ਹੁੰਦਾ, ਲੇਡੀਜ਼ ਕਨਫਿਊਜ਼ ਹੋ ਜਾਂਦੀਆਂ ਨੇ ਵੀ ਇੱਥੋਂ ਸਿੱਧਾ ਪਲੇਟ ਜਾਂ ਟੇਢੀ ਪਲੇਟ ਇੱਥੋਂ ਗਲਾਈ ਦੇ ਵਿੱਚ ਕਿੱਧਰੋਂ ਕਿੱਧਰ ਨੂੰ ਲੈ ਕੇ ਜਾਈਏ। ਤਾਂ ਤੁਸੀਂ ਨੇ ਇੰਚੀ ਟੇਪ ਇੱਥੇ ਰੱਖਣਾ, ਇੱਥੋਂ ਸਿੱਧਾ ਨਿਸ਼ਾਨ ਲਗਾ ਲੈਣਾ, ਤਾਂ ਆਟੋਮੈਟਿਕਲੀ ਤੁਹਾਡਾ ਨਿਸ਼ਾਨ ਜਿਹੜਾ ਪਲੇਟ ਦਾ ਸਹੀ ਆਊਗਾ। ਤਾਂ ਇੱਥੇ ਆਪਾਂ ਕੱਟ ਲਗਾ ਦਾਂਗੇ, ਉਧਰੋਂ ਸਾਈਡ ਤੇ ਕੱਟ ਲਗਾਵਾਂਗੇ। ਹੁਣ ਆਪਾਂ ਇਸੇ ਤਰ੍ਹਾਂ ਨੀਚੇ ਵਾਲੇ ਬੈਕ ਤੇ ਵੀ ਤੇ ਫਰੰਟ ਪੱਲੇ ਦੀ ਦੂਸਰੀ ਸਾਈਡ ਤੇ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ ਤੁਸੀਂ ਲਗਾ ਕੇ ਨਿਸ਼ਾਨ ਨੀਚੇ ਤੋਂ, ਇਸੇ ਤਰ੍ਹਾਂ ਆਪਾਂ ਨੇ ਪਿੰਨ ਦੀ ਨਿੱਬੀ ਨਾਲ ਇੱਥੋਂ ਕੀਤਾ, ਇਸੇ ਤਰ੍ਹਾਂ ਆਪਾਂ ਨੇ ਇੱਧਰ। ਇਹ ਥੋੜਾ ਬਹੁਤਾ ਦੇਖੋ ਵਰਕ ਦੇ ਵਿੱਚ ਹੋ ਸਕਦਾ ਇੱਧਰ ਉੱਧਰ, ਪਰ ਆਪਣੇ ਨਿਸ਼ਾਨ ਨੇ ਜਿਹੜੇ ਬਿਲਕੁਲ ਸਹੀ ਲਗਾਏ ਹੋਏ ਨੇ। ਇਸੇ ਤਰ੍ਹਾਂ ਆਪਾਂ ਇੱਧਰ ਲਗਾਵਾਂਗੇ। ਹੁਣ ਬੈਕ ਪੱਲੇ ਦੇ ਦੇਖੋ ਪਲੇਟ ਆਪਾਂ ਨੇ ਲੰਬੀ ਪਾਉਣੀ ਹੁੰਦੀ ਹੈ। ਜਦੋਂ ਵੀ ਤੁਸੀਂ ਕੋਈ ਸੂਟ ਸਟਿਚ ਕਰ ਰਹੇ ਹੋ ਤਾਂ ਬੈਕ ਪਲੇਟਾਂ ਫਰੰਟ ਨਾਲੋਂ ਲੰਬੀਆਂ ਪਾਇਆ ਕਰੋ 1.5 ਇੰਚ, ਜਿਹਦੇ ਨਾਲ ਕਿ ਆਪਣੀ ਫਿਟਿੰਗ ਪ੍ਰੋਪਰ ਬਣਦੀ ਆ। ਤਾਂ 8.5 ਇੰਚ ਦੀ ਪਲੇਟ ਪਾਵਾਂਗੇ ਆਪਾਂ ਬੈਕ ਵਾਲੀ, 3.75 ਇੰਚ ਦਾ ਗੈਪ ਪਾਉਣਾਗਾ। ਇਸੇ ਤਰ੍ਹਾਂ ਆਪਾਂ ਪਿੱਛੇ ਨਿਸ਼ਾਨ ਲਗਾ ਲਾਂਗੇ। ਇਹ ਸੀ ਆਪਣੇ ਸ਼ਰਟ ਦੀ ਕਟਾਈ ਹੈਵੀ ਨਾਪ ਦੇ ਵਿੱਚ। ਦੇਖੋ ਸ਼ਰਟ ਦੀ ਕਟਿੰਗ ਭਾਰੀ ਨਾਪ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਨੇ ਹੋਰ ਗੱਲਾਂ ਵੀ ਦੱਸੀਆਂ ਨੇ, ਗਲਾ ਵਗੈਰਾ ਡਿੱਗਣ ਤੋਂ ਵੀ ਗਲਾ ਨਾ ਡਿੱਗੇ, ਉਹ ਤੁਸੀਂ ਉਸੇ ਤਰੀਕੇ ਦੇ ਨਾਲ ਗਲੇ ਨੂੰ ਬਣਾਉਣਾਗਾ ਤੇ ਰੈਡੀ ਕਰਕੇ ਉਹਦੇ ਤੇ ਜੜ ਲੈਣਾ।